ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਚੈਪਟਰ ਨੰਬਰ 10ਵਾਂ rich dad poor dad ਦਾ ਲੈ ਕੇ ਹਾਜ਼ਰ ਹੋਏ ਹਾਂ। ਕੁਝ ਗੱਲਾਂ ਜਿਹੜੀਆਂ ਤੁਹਾਨੂੰ ਕਰਨੀਆਂ ਚਾਹੀਦੀਆਂ ਹਨ। ਹੋ ਸਕਦਾ ਹੈ ਕਈ ਲੋਕ ਮੇਰੇ ਇਹਨਾਂ 10 ਕਦਮਾਂ ਨਾਲ ਸੰਤੁਸ਼ਟ ਨਾ ਹੋਣ। ਉਹਨਾਂ ਦੀਆਂ ਨਜ਼ਰਾਂ 'ਚ ਇਹ ਫਿਲਾਸਫੀ ਜ਼ਿਆਦਾ ਹੈ ਤੇ ਇਸ ਵਿੱਚ ਕੰਮ ਦੀਆਂ ਗੱਲਾਂ ਘੱਟ। ਮੈਂ ਇਹ ਮੰਨਦਾ ਹਾਂ ਕਿ ਫਿਲਾਸਫੀ ਵੀ ਓਨੀ ਹੀ ਮਹੱਤਵਪੂਰਨ ਹੁੰਦੀ ਹੈ ਜਿੰਨੀ ਕੰਮ ਦੀਆਂ ਗੱਲਾਂ। ਇਹੋ ਜਿਹੇ ਕਈ ਲੋਕ ਹਨ ਜਿਹੜੇ ਸੋਚਣ ਦੀ ਬਜਾਏ ਕਰਨਾ ਚਾਹੁੰਦੇ ਨੇ ਤੇ ਇਹੋ ਜਿਹੇ ਲੋਕ ਵੀ ਹਨ ਜਿਹੜੇ ਸੋਚਦੇ ਹਨ ਪਰ ਕਰਦੇ ਕੁਝ ਵੀ ਨਹੀਂ। ਮੈਂ ਇਹੀ ਕਹਾਂਗਾ ਕਿ ਮੈਂ ਦੋਵੇਂ ਪ੍ਰਕਾਰ ਦੇ ਲੋਕਾਂ ਦਾ ਸੰਯੋਗ ਹਾਂ। ਮੈਂ ਨਵੇਂ ਵਿਚਾਰਾਂ ਨੂੰ ਪਸੰਦ ਕਰਦਾ ਹਾਂ ਤੇ ਮੈਂ ਕੰਮ ਕਰਨਾ ਵੀ ਪਸੰਦ ਕਰਦਾ ਹਾਂ। ਇਸ ਲਈ ਉਹਨਾਂ ਲੋਕਾਂ ਲਈ ਜੋ ਕਿ ਕਿਵੇਂ ਸ਼ੁਰੂ ਕਰੀਏ ਦੇ ਬਾਰੇ ਕੁਝ ਮਾਰਗਦਰਸ਼ਕ ਗੱਲਾਂ ਜਾਣਨਾ ਚਾਹੁੰਦੇ ਹਨ, ਮੈਂ ਸੰਖੇਪ ਵਿੱਚ ਇਹੋ ਜਿਹੀਆਂ ਗੱਲਾਂ ਦੱਸਾਂਗਾ ਜਿਹੜੀਆਂ ਮੈਂ ਕਰਦਾ ਹਾਂ। ਤੁਸੀਂ ਜੋ ਕੁਝ ਵੀ ਕਰ ਰਹੇ ਹੋ ਉਸ ਨੂੰ ਕਰਨਾ ਬੰਦ ਕਰ ਦਿਓ। ਦੂਜੇ ਸ਼ਬਦਾਂ ਵਿੱਚ ਛੁੱਟੀ ਲੈ ਲਓ ਤੇ ਇਹ ਅੰਦਾਜ਼ਾ ਲਾਓ ਕਿ ਜਿਹੜੀ ਚੀਜ਼ ਕੰਮ ਆ ਰਹੀ ਹੈ ਤੇ ਕਿਹੜੀ ਚੀਜ਼ ਨਹੀਂ। ਪਾਗਲਪਣ ਦੀ ਇਹੀ ਪਰਿਭਾਸ਼ਾ ਹੈ ਕਿ ਤੁਸੀਂ ਉਹੀ ਚੀਜ਼ ਕਰਦੇ ਚਲੇ ਜਾਓ ਤੇ ਭਿੰਨ ਪ੍ਰਕਾਰ ਦੇ ਨਤੀਜਿਆਂ ਦੀ ਆਸ ਕਰੋ। ਜਿਹੜਾ ਵੀ ਕੰਮ ਸਫਲ ਨਹੀਂ ਹੋ ਪਾ ਰਿਹਾ, ਉਸ ਨੂੰ ਕਰਨਾ ਬੰਦ ਕਰ ਦਿਓ ਤੇ ਕੁਝ ਨਵਾਂ ਕਰਨ ਦੀ ਭਾਲ ਕਰੋ। ਨਵੇਂ ਵਿਚਾਰਾਂ ਦੀ ਤਲਾਸ਼ ਕਰੋ। ਪੂੰਜੀ ਲਾਉਣ ਦੇ ਨਵੇਂ-ਨਵੇਂ ਵਿਚਾਰਾਂ ਨੂੰ ਜਾਣਨ ਲਈ ਮੈਂ ਕਿਤਾਬਾਂ ਦੀਆਂ ਦੁਕਾਨਾਂ ਅੰਦਰ ਜਾਂਦਾ ਹਾਂ ਤੇ ਭਿੰਨ-ਭਿੰਨ ਅਤੇ ਅਲੱਗ ਵਿਸ਼ਿਆਂ ਉੱਤੇ ਕਿਤਾਬਾਂ ਦੀ ਭਾਲ ਕਰਦਾ ਹਾਂ। ਮੈਂ ਉਹਨਾਂ ਵਿਚਾਰਾਂ ਨੂੰ ਫਾਰਮੂਲਿਆਂ ਦਾ ਨਾਂ ਦਿੰਦਾ ਹਾਂ। ਮੈਂ ਕਿਵੇਂ ਕਰਾਂ ਪੁਸਤਕ ਉਹਨਾਂ ਫਾਰਮੂਲਿਆਂ ਲਈ ਖਰੀਦਦਾ ਹਾਂ ਜਿਨ੍ਹਾਂ ਬਾਰੇ ਮੈਂ ਕੁਝ ਵੀ ਨਹੀਂ ਜਾਣਨਾ ਚਾਹੁੰਦਾ। ਮਿਸਾਲ ਵਜੋਂ ਮੈਂ ਇੱਕ ਕਿਤਾਬ ਦੀ ਦੁਕਾਨ ਵਿੱਚੋਂ ਜੋਇਲ ਮਾਸਕੋਵਿਚ ਦੀ ਕਿਤਾਬ ਦਾ 16% ਸੋਲਿਊਸ਼ਨ ਦੇਖੀ। ਇਸ ਪੁਸਤਕ ਨੂੰ ਮੈਂ ਖਰੀਦਿਆ ਤੇ ਪੜ੍ਹਿਆ। ਇੱਕਦਮ ਕੰਮ ਕਰੋ। ਅਗਲੇ ਵੀਰਵਾਰ ਨੂੰ ਮੈਂ ਉਹੀ ਕੁਝ ਕੀਤਾ ਜਿਹੜਾ ਕਿ ਇਸ ਕਿਤਾਬ ਦੇ ਵਿੱਚ ਕਿਹਾ ਗਿਆ ਸੀ। ਮੈਂ ਹਰ ਕਦਮ ਕਿਤਾਬ ਦੇ ਮੁਤਾਬਕ ਚੁੱਕਿਆ। ਵਕੀਲਾਂ ਦੇ ਆਫਿਸਾਂ ਜਾਂ ਬੈਂਕਾਂ 'ਚ ਮੈਂ ਰੀਅਲ ਅਸਟੇਟ ਦੇ ਸੌਦਿਆਂ ਨਾਲ ਵੀ ਇਹੀ ਕੁਝ ਕੀਤਾ। ਜ਼ਿਆਦਾਤਰ ਲੋਕ ਇੱਕਦਮ ਕਦਮ ਨਹੀਂ ਚੁੱਕਦੇ ਜਾਂ ਉਹ ਇਸ ਗੱਲ ਦਾ ਇੰਤਜ਼ਾਰ ਕਰਦੇ ਹਨ ਕਿ ਕੋਈ ਆਵੇਗਾ ਤੇ ਉਹਨਾਂ ਨੂੰ ਦੱਸੇਗਾ ਕਿ ਉਹਨਾਂ ਵੱਲੋਂ ਸਿੱਖੇ ਗਏ ਫਾਰਮੂਲੇ ਗਲਤ ਹਨ ਤੇ ਉਹਨਾਂ ਦਾ ਪਿੱਛਾ ਕਰਨਾ ਇੱਕਦਮ ਬੇਕਾਰ ਹੈ। ਮੇਰੇ ਗੁਆਂਢੀ ਨੇ ਮੈਨੂੰ ਦੱਸਿਆ ਕਿ ਮੇਰਾ 16% ਦਾ ਫਾਰਮੂਲਾ ਕਿਉਂ ਬੇਕਾਰ ਹੈ। ਫਿਲਹਾਲ ਮੈਂ ਉਸ ਦੀ ਗੱਲ 'ਤੇ ਇਸ ਲਈ ਧਿਆਨ ਨਹੀਂ ਦਿੱਤਾ ਕਿਉਂਕਿ ਉਸ ਨੇ ਕਦੇ ਵੀ ਇਸ ਤਰ੍ਹਾਂ ਕਰਕੇ ਨਹੀਂ ਸੀ ਦੇਖਿਆ। ਕਿਸੇ ਇਹੋ ਜਿਹੇ ਬੰਦੇ ਨੂੰ ਲੱਭੋ ਜਿਸ ਨੇ ਉਹ ਕੁਝ ਕੀਤਾ ਹੋਵੇ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ। ਉਹਨਾਂ ਨੂੰ ਲੰਚ 'ਤੇ ਲੈ ਜਾਓ, ਉਹਨਾਂ ਤੋਂ ਟਿਪਸ ਲਓ, ਬਿਜ਼ਨਸ ਦੀ ਬਰੀਕੀਆਂ ਸਮਝੋ।
ਆਪਣੇ 16% ਦੇ ਸਰਟੀਫਿਕੇਟ ਦੇ ਵਾਸਤੇ ਮੈਂ ਕਾਊਂਟੀ ਦੇ ਟੈਕਸ ਆਫਿਸ ਵਿੱਚ ਗਿਆ ਅਤੇ ਉੱਥੇ ਕੰਮ ਕਰਨ ਵਾਲੇ ਸਰਕਾਰੀ ਵਰਕਰ ਨੂੰ ਲੱਭਿਆ। ਮੈਨੂੰ ਇੰਜ ਲੱਗਿਆ ਕਿ ਉਹ ਪੈਸਾ ਲਾਉਂਦੀ ਹੈ। ਇੱਕਦਮ ਮੈਂ ਉਸ ਨੂੰ ਲੰਚ 'ਤੇ ਇਨਵਾਈਟ ਕੀਤਾ। ਉਸ ਨੇ ਰੋਮਾਂਚਿਤ ਹੋ ਕੇ ਮੈਨੂੰ ਇਹ ਸਮਝਾ ਦਿੱਤਾ ਕਿ ਇਸ ਨੂੰ ਕਿਵੇਂ ਕਰਨਾ ਹੈ ਤੇ ਉਸ ਨੇ ਆਪਣਾ ਸਾਰਾ ਗਿਆਨ ਮੇਰੇ ਸਾਹਮਣੇ ਥਾਲ 'ਚ ਪਰੋਸ ਦਿੱਤਾ। ਲੰਚ ਤੋਂ ਬਾਅਦ ਉਸ ਨੇ ਸਾਰਾ ਦਿਨ ਮੈਨੂੰ ਉਹ ਥਾਵਾਂ ਦਿਖਾਈਆਂ ਜਿੱਥੇ ਮੈਂ ਇਹੋ ਜਿਹੇ ਸੌਦੇ ਕਰ ਸਕਦਾ ਸੀ। ਅਗਲੇ ਦਿਨ ਤੱਕ ਮੈਂ ਉਸ ਦੀ ਸਹਾਇਤਾ ਨਾਲ ਦੋ ਵੱਡੀਆਂ ਜਾਇਦਾਦਾਂ ਖਰੀਦ ਲਈਆਂ ਤੇ ਮੈਂ ਹੁਣ ਉਹਨਾਂ ਤੋਂ 16% ਵਿਆਜ ਕਮਾ ਰਿਹਾ। ਮੈਨੂੰ ਕਿਤਾਬ ਪੜ੍ਹਨ 'ਚ ਇੱਕ ਦਿਨ ਲੱਗਿਆ, ਕਦਮ ਚੁੱਕਣ 'ਚ ਇੱਕ ਦਿਨ ਲੱਗਿਆ, ਲੰਚ 'ਚ ਇੱਕ ਘੰਟਾ ਲੱਗਿਆ। ਦੋ ਵੱਡੇ ਸੌਦੇ ਕਰਨ ਵਿੱਚ ਕੇਵਲ ਇੱਕੋ ਹੀ ਦਿਨ ਲੱਗਿਆ। ਕਲਾਸਾਂ 'ਚ ਹਿੱਸਾ ਲਓ ਅਤੇ ਟੇਪ ਖਰੀਦੋ। ਮੈਂ ਅਖਬਾਰਾਂ 'ਚ ਨਵੀਆਂ ਤੇ ਦਿਲ ਖਿੱਚਵੀਂ ਕਲਾਸਾਂ ਦੀਆਂ ਅਖਬਾਰ 'ਚ ਖਬਰਾਂ ਦੀ ਭਾਲ ਕਰਦਾ ਰਹਿੰਦਾ। ਇਹਨਾਂ ਵਿੱਚੋਂ ਕਈ ਤਾਂ ਫ੍ਰੀ ਹੁੰਦੀਆਂ ਹਨ ਜਾਂ ਉਹਨਾਂ ਦੀਆਂ ਫੀਸਾਂ ਬਹੁਤ ਘੱਟ ਹੁੰਦੀਆਂ। ਮੈਂ ਜੋ ਕੁਝ ਵੀ ਸਿੱਖਣਾ ਚਾਹੁੰਦਾ ਹਾਂ, ਉਸ ਵਿਸ਼ੇ 'ਤੇ ਮੈਂ ਮਹਿੰਗੇ ਸੈਮੀਨਾਰਾਂ ਵਿੱਚ ਵੀ ਜਾਂਦਾ ਹਾਂ। ਮੈਂ ਇਸੇ ਲਈ ਅਮੀਰ ਹਾਂ ਤੇ ਇਸੇ ਕਾਰਨ ਮੈਨੂੰ ਨੌਕਰੀ ਕਰਨ ਦੀ ਵੀ ਲੋੜ ਨਹੀਂ ਹੈ, ਕਿਉਂਕਿ ਮੈਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਵਿੱਚ ਭਾਗ ਲਿਆ ਹੈ। ਮੇਰੇ ਕੁਝ ਦੋਸਤ ਹਨ ਜਿਹੜੇ ਮੈਨੂੰ ਇਹ ਦੱਸਦੇ ਹਨ ਕਿ ਇਹੋ ਜਿਹੇ ਪ੍ਰੋਗਰਾਮਾਂ 'ਚ ਹਿੱਸਾ ਲੈ ਕੇ ਮੈਂ ਆਪਣਾ ਸਮਾਂ ਤੇ ਪੈਸਾ ਦੋਵੇਂ ਬਰਬਾਦ ਕਰ ਰਿਹਾ। ਉਹ ਅੱਜ ਵੀ ਉਹੀ ਕੰਮ ਕਰ ਰਹੇ ਨੇ, ਨੌਕਰੀ। ਹਮੇਸ਼ਾ ਆਫਰ ਦਿੰਦੇ ਰਹੋ। ਜਦੋਂ ਵੀ ਮੈਂ ਕੋਈ ਰੀਅਲ ਅਸਟੇਟ ਦੀ ਪ੍ਰਾਪਰਟੀ ਚਾਹੁੰਦਾ ਹਾਂ ਤਾਂ ਮੈਂ ਕਈ ਪ੍ਰਾਪਰਟੀਆਂ ਦੇਖਦਾ ਹਾਂ ਤੇ ਆਮ ਤੌਰ 'ਤੇ ਇੱਕ ਆਫਰ ਲਿਖ ਦਿੰਦਾ ਹਾਂ। ਜੇਕਰ ਤੁਸੀਂ ਨਹੀਂ ਜਾਣਦੇ ਕਿ ਸਹੀ ਆਫਰ ਕੀ ਹੋਣਾ ਚਾਹੀਦਾ, ਤਾਂ ਮੈਂ ਵੀ ਇਸ ਬਾਰੇ ਕੁਝ ਨਹੀਂ ਜਾਣਦਾ। ਇਹ ਤਾਂ ਰੀਅਲ ਅਸਟੇਟ ਏਜੰਟ ਦਾ ਕੰਮ ਹੈ, ਉਹ ਆਫਰ ਦਾ ਅੰਕੜਾ ਦਿੰਦੇ ਹਨ। ਮੈਂ ਜਿੱਥੇ ਤੱਕ ਸੰਭਵ ਹੋ ਸਕੇ ਘੱਟ ਤੋਂ ਘੱਟ ਕੰਮ ਕਰਦਾ ਹਾਂ। ਮੇਰਾ ਇੱਕ ਦੋਸਤ ਚਾਹੁੰਦਾ ਸੀ ਕਿ ਮੈਂ ਉਸ ਨੂੰ ਅਪਾਰਟਮੈਂਟ ਹਾਊਸ ਖਰੀਦਣਾ ਸਿਖਾਵਾਂ। ਇੱਕ ਸ਼ਨੀਚਰਵਾਰ ਨੂੰ ਉਹ, ਉਸ ਦਾ ਏਜੰਟ ਤੇ ਮੈਂ ਇਸ ਕੰਮ ਲਈ ਗਏ। ਅਸੀਂ 6 ਅਪਾਰਟਮੈਂਟ ਹਾਊਸ ਵੇਖੇ। 4 ਤਾਂ ਘਟੀਆ ਸਨ, ਪਰ 2 ਬਹੁਤ ਹੀ ਵਧੀਆ। ਮੈਂ ਉਸ ਨੂੰ ਕਿਹਾ ਕਿ ਉਹ ਸਾਰੇ 6 ਅਪਾਰਟਮੈਂਟ ਵਾਸਤੇ ਆਫਰ ਲਿਖੇ ਤੇ ਉਹਨਾਂ ਦੇ ਮਾਲਕਾਂ ਵੱਲੋਂ ਮੰਗੇ ਗਏ ਮੁੱਲ ਤੋਂ ਅੱਧੀ ਦਾ ਆਫਰ ਦੇਵੇ। ਇਹ ਸੁਣਦੇ ਹੀ ਉਸ ਨੂੰ ਤੇ ਉਸ ਦੇ ਏਜੰਟ ਦਾ ਦਿਲ ਫੈਲ ਹੋਣ ਤੋਂ ਬਚਿਆ। ਉਹਨਾਂ ਦੇ ਹਿਸਾਬ ਨਾਲ ਇਹ ਬਦਤਮੀਜ਼ੀ ਹੁੰਦੀ ਹੈ ਤੇ ਇਸ ਮਕਾਨ ਮਾਲਕਾਂ ਨੂੰ ਬੁਰਾ ਵੀ ਲੱਗ ਸਕਦਾ ਸੀ। ਪਰ ਅਸਲ 'ਚ ਮੈਂ ਇਸ ਤਰ੍ਹਾਂ ਨਹੀਂ ਸੀ ਸੋਚਦਾ ਕਿ ਉਸ ਦਾ ਏਜੰਟ ਇੰਨੀ ਕਰੜੀ ਮਿਹਨਤ ਕਰਨਾ ਚਾਹੁੰਦਾ ਹੈ। ਇਸ ਲਈ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਉਹ ਇੱਕ ਹੋਰ ਵਧੀਆ ਸੌਦੇ ਦੀ ਤਲਾਸ਼ 'ਚ ਚਲੇ ਗਏ। ਉਹਨਾਂ ਨੇ ਕਦੇ ਕੋਈ ਆਫਰ ਨਹੀਂ ਦਿੱਤੀ। ਅੱਜ ਵੀ ਉਹ ਸਹੀ ਮੁੱਲ 'ਤੇ ਸਹੀ ਸੌਦੇ ਦੀ ਤਲਾਸ਼ ਵਿੱਚ ਭਟਕ ਰਹੇ ਹਨ। ਤੁਸੀਂ ਨਹੀਂ ਜਾਣਦੇ ਕਿ ਸਹੀ ਮੁੱਲ ਕੀ ਹੈ ਜਦੋਂ ਤੱਕ ਕਿ ਸੌਦਾ ਕਰਨ ਲਈ ਤੁਹਾਡੇ ਸਾਹਮਣੇ ਦੂਜੀ ਪਾਰਟੀ ਨਾ ਹੋਵੇ। ਜ਼ਿਆਦਾਤਰ ਵੇਚਣ ਵਾਲੇ ਬਹੁਤ ਜ਼ਿਆਦਾ ਕੀਮਤ ਮੰਗਦੇ ਹਨ। ਇਹ ਨਾਮੁਮਕਿਨ ਹੀ ਹੈ ਕਿ ਕੋਈ ਵੀ ਵੇਚਣ ਵਾਲਾ ਅਸਲ 'ਚ ਇਹੋ ਜਿਹੀ ਕੀਮਤ ਮੰਗੇ ਜਿਹੜੀ ਕਿ ਉਸ ਦੇ ਅਸਲ ਮੁੱਲ ਤੋਂ ਘੱਟ ਹੋਵੇ।
ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਫਰ ਦੇਣਾ ਚਾਹੀਦਾ ਹੈ। ਜਿਹੜੇ ਲੋਕ ਪੂੰਜੀ ਲਾਉਣ ਵਾਲੇ ਨਹੀਂ ਹੁੰਦੇ, ਉਹਨਾਂ ਨੂੰ ਇਹ ਸਮਝ ਵੀ ਨਹੀਂ ਹੁੰਦੀ ਕਿ ਕੋਈ ਚੀਜ਼ ਵੇਚਣਾ ਕਿੰਨਾ ਮੁਸ਼ਕਲ ਹੁੰਦਾ ਹੈ। ਮੇਰੇ ਕੋਲ ਇੱਕ ਰੀਅਲ ਅਸਟੇਟ ਪ੍ਰਾਪਰਟੀ ਸੀ, ਜਿਸ ਨੂੰ ਮੈਂ ਕਈ ਮਹੀਨਿਆਂ ਤੋਂ ਵੇਚਣਾ ਚਾਹੁੰਦਾ ਸੀ। ਮੈਂ ਕਿਸੇ ਵੀ ਚੀਜ਼ ਦਾ ਸਵਾਗਤ ਕੀਤਾ ਹੁੰਦਾ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਸੀ ਪੈਂਦਾ ਕਿ ਮੁੱਲ ਕਿੰਨਾ ਘੱਟ ਲਾਇਆ ਗਿਆ। ਉਹਨਾਂ ਨੇ ਜੇਕਰ ਮੈਨੂੰ 10 ਸੂਰਾਂ ਦਾ ਵੀ ਆਫਰ ਦਿੱਤਾ ਹੁੰਦਾ, ਮੈਂ ਖੁਸ਼ ਹੁੰਦਾ। ਆਫਰ ਦੇ ਮੁੱਲ ਕਾਰਨ ਨਹੀਂ, ਬਲਕਿ ਇਸ ਗੱਲ ਕਾਰਨ ਕਿ ਕੋਈ ਤਾਂ ਮੇਰੀ ਪ੍ਰਾਪਰਟੀ ਵਿੱਚ ਦਿਲਚਸਪੀ ਰੱਖਦਾ ਹੈ। ਇਸ ਦੇ ਜਵਾਬ ਵਿੱਚ ਮੈਂ ਇਸ ਦੇ ਬਦਲੇ ਪੂਰੇ ਸੂਅਰ ਫਾਰਮ ਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰਦਾ। ਤਾਂ ਇਹ ਖੇਡ ਇਸ ਤਰ੍ਹਾਂ ਖੇਡਿਆ ਜਾਂਦਾ ਹੈ। ਖਰੀਦਣ ਤੇ ਵੇਚਣ ਦਾ ਖੇਡ ਬੜਾ ਮਜ਼ੇਦਾਰ ਹੁੰਦਾ ਹੈ। ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ, ਇਹ ਮਜ਼ੇਦਾਰ ਹੈ ਤੇ ਇਹ ਕੇਵਲ ਇੱਕ ਖੇਡ ਹੈ। ਆਫਰ ਦਿੰਦੇ ਰਹੋ, ਕੋਈ ਤਾਂ ਕਦੇ ਹਾਂ ਕਹੇਗਾ। ਅਤੇ ਮੈਂ ਹਮੇਸ਼ਾ ਆਪਣੇ ਆਫਰ ਅੰਦਰ ਬਚਾਅ ਦੇ ਵਾਕ ਪਾ ਹੀ ਦਿੰਦਾ। ਰੀਅਲ ਅਸਟੇਟ ਵਿੱਚ ਮੈਂ ਹਮੇਸ਼ਾ ਆਪਣੇ ਆਪ ਦੇ ਨਾਲ ਇਹ ਲਿਖਦਾ ਹਾਂ ਕਿ ਬਿਜ਼ਨਸ ਪਾਰਟਨਰ ਵੱਲੋਂ ਪ੍ਰਵਾਨਗੀ ਮਿਲਣ ਤੋਂ ਬਾਅਦ ਹੀ ਇਹ ਸੌਦਾ ਅੰਤਿਮ ਮੰਨਿਆ ਜਾਵੇਗਾ। ਮੈਂ ਇਹ ਕਦੇ ਨਹੀਂ ਦੱਸਦਾ ਕਿ ਮੇਰਾ ਬਿਜ਼ਨਸ ਪਾਰਟਨਰ ਕੌਣ ਹੈ। ਜ਼ਿਆਦਾਤਰ ਲੋਕੀ ਇਹ ਨਹੀਂ ਜਾਣਦੇ ਕਿ ਮੇਰੀ ਬਿਜ਼ਨਸ ਪਾਰਟਨਰ ਮੇਰੀ ਬਿੱਲੀ ਹੈ। ਜੇਕਰ ਉਹ ਆਫਰ ਮੰਨ ਲੈਂਦੇ ਹਨ, ਮੈਂ ਸੌਦਾ ਨਹੀਂ ਕਰਨਾ ਚਾਹੁੰਦਾ। ਮੈਂ ਘਰ ਫੋਨ ਲਾਉਂਦਾ ਹਾਂ ਤੇ ਆਪਣੀ ਬਿੱਲੀ ਨਾਲ ਗੱਲ ਕਰ ਲੈਂਦਾ ਹਾਂ। ਮੈਂ ਇਹ ਅਜੀਬੋ-ਗਰੀਬ ਸਟੇਟਮੈਂਟ ਇਸ ਲਈ ਦੱਸ ਰਿਹਾ ਤਾਂ ਜੋ ਤੁਸੀਂ ਇਹ ਜਾਣ ਸਕੋ ਕਿ ਇਹ ਖੇਡ ਕਿੰਨਾ ਸੌਖਾ ਹੈ। ਜ਼ਿਆਦਾਤਰ ਲੋਕ ਚੀਜ਼ਾਂ ਨੂੰ ਬਹੁਤ ਮੁਸ਼ਕਲ ਬਣਾ ਦਿੰਦੇ ਹਨ ਤੇ ਉਹਨਾਂ ਨੂੰ ਬੜੀ ਗੰਭੀਰਤਾ ਨਾਲ ਲੈ ਲੈਂਦੇ ਨੇ। ਇੱਕ ਸੌਦਾ ਲੱਭਣਾ ਜਾਂ ਸਹੀ ਬਿਜ਼ਨਸ ਭਾਲਣਾ, ਸਹੀ ਲੋਕ ਜਾਂ ਸਹੀ ਨਿਵੇਸ਼ਕ ਢੂੰਡਣਾ ਅਸਲ ਵਿੱਚ ਡੇਟਿੰਗ ਵਾਂਗ ਹੀ ਹੈ। ਤੁਹਾਨੂੰ ਬਾਜ਼ਾਰ ਜਾਣਾ ਹੁੰਦਾ ਹੈ ਤੇ ਬਹੁਤ ਸਾਰੇ ਲੋਕਾਂ ਨਾਲ ਗੱਲਾਂ ਕਰਨੀਆਂ ਹੁੰਦੀਆਂ ਨੇ ਅਤੇ ਬੜੇ ਆਫਰ ਦੇਣੇ ਪੈਂਦੇ ਨੇ। ਕਈ ਆਫਰਾਂ ਦਾ ਤਾਂ ਜਵਾਬ ਦੇਣਾ ਹੁੰਦਾ ਹੈ, ਚਰਚਾਵਾਂ ਕਰਨੀਆਂ ਹੁੰਦੀਆਂ, ਅਪਰਵਾਨ ਜਾਂ ਪ੍ਰਵਾਨ ਕਰਨਾ ਹੁੰਦਾ ਹੈ। ਮੈਂ ਜਾਣਦਾ ਹਾਂ ਕਿ ਇਹੋ ਜਿਹੇ ਵੀ ਇਕੱਲੇ ਲੋਕ ਹੁੰਦੇ ਹਨ ਜਿਹੜੇ ਘਰ ਵਿੱਚ ਬੈਠ ਕੇ ਫੋਨ ਦੀ ਘੰਟੀ ਵੱਜਣ ਦਾ ਇੰਤਜ਼ਾਰ ਕਰਦੇ ਰਹਿੰਦੇ ਨੇ। ਪਰ ਜਦੋਂ ਤੱਕ ਤੁਸੀਂ ਸਿੰਡੀ ਕਰਾਫੋਰਡ ਜਾਂ ਟੌਮ ਕਰੂਜ਼ ਨਹੀਂ ਹੋਵੋ, ਮੈਂ ਸੋਚਦਾ ਹਾਂ ਕਿ ਤੁਹਾਡੇ ਵਾਸਤੇ ਵਧੀਆ ਤਾਂ ਇਹੀ ਹੋਵੇਗਾ ਕਿ ਤੁਸੀਂ ਬਾਜ਼ਾਰ ਜਾਓ, ਚਾਹੇ ਸੁਪਰਮਾਰਕੀਟ 'ਚ ਹੀ ਚਲੇ ਜਾਓ, ਲੱਭੋ, ਆਫਰ ਦਿਓ, ਨਾ ਮਨਜ਼ੂਰ ਕਰੋ, ਸੌਦੇਬਾਜ਼ੀ ਕਰੋ ਤੇ ਪ੍ਰਵਾਨ ਕਰੋ। ਇਸ ਜ਼ਿੰਦਗੀ ਵਿੱਚ ਹਰ ਚੀਜ਼ ਬਾਰੇ ਦੁਹਰਾਏ ਜਾਣ ਵਾਲੀ ਪ੍ਰਕਿਰਿਆ ਹੈ। ਮਹੀਨੇ 'ਚ ਇੱਕ ਵਾਰੀ ਕਿਸੇ ਨਿਸ਼ਚਿਤ ਜਗ੍ਹਾ 'ਤੇ 10 ਮਿੰਟ ਤੱਕ ਜੌਗਿੰਗ ਕਰਦੇ ਹੋਏ ਜਾਂ ਟਹਿਲਦੇ ਹੋਏ ਜਾਂ ਗੱਡੀ ਚਲਾਉਂਦੇ ਹੋਏ ਨਿਕਲੋ। ਮੈਂ ਆਪਣੇ ਕੁਝ ਬਿਹਤਰੀਨ ਰੀਅਲ ਅਸਟੇਟ ਦੇ ਨਿਵੇਸ਼ ਤਾਂ ਜੌਗਿੰਗ ਕਰਦੇ ਸਮੇਂ ਹੀ ਲੱਭੇ ਸਨ। ਮੈਂ ਇੱਕ ਸਾਲ ਤੱਕ ਕਿਸੇ ਨਿਸ਼ਚਿਤ ਦਾਇਰੇ ਵਿੱਚ ਜੌਗਿੰਗ ਕਰਦਾ ਹਾਂ, ਪਰਿਵਰਤਨਾਂ ਨੂੰ ਦੇਖਦਾ ਰਹਿੰਦਾ ਹਾਂ। ਕਿਸੇ ਵੀ ਸੌਦੇ 'ਚ ਫਾਇਦੇ ਵਾਸਤੇ ਦੋ ਤੱਤਾਂ ਦਾ ਹੋਣਾ ਲਾਜ਼ਮੀ ਹੈ, ਇੱਕ ਤਾਂ ਸੌਦਾ ਤੇ ਦੂਜਾ ਬਦਲਾਅ। ਹਾਲਾਂਕਿ ਸੌਦੇ ਤਾਂ ਬੜੇ ਹੁੰਦੇ ਨੇ, ਪਰ ਬਦਲਾਅ ਨੂੰ ਨਾਪਣ ਲੈਣਾ ਸੌਦਾ ਇੱਕ ਫਾਇਦੇਮੰਦ ਮੌਕੇ 'ਚ ਬਦਲ ਜਾਂਦਾ ਹੈ।
ਇਸ ਲਈ ਜਦੋਂ ਵੀ ਜੌਗਿੰਗ ਕਰਦਾ ਹਾਂ, ਮੈਂ ਜੌਗਿੰਗ ਕਰਨ ਲਈ ਇਹੋ ਜਿਹੀਆਂ ਥਾਵਾਂ ਨੂੰ ਚੁਣਦਾ ਹਾਂ ਜਿੱਥੇ ਮੈਂ ਪੈਸਾ ਲਾਉਣਾ ਚਾਹੁੰਦਾ ਹਾਂ। ਬਾਰ-ਬਾਰ ਉਸੇ ਥਾਂ 'ਤੇ ਚੱਕਰ ਲਾਉਣ ਨਾਲ ਮੈਂ ਉੱਥੇ ਹੋ ਰਹੇ ਨਿੱਕੇ-ਨਿੱਕੇ ਬਦਲਾਵਾਂ ਨੂੰ ਦੇਖ ਸਕਦਾ। ਮੈਂ ਇਹੋ ਜਿਹੇ ਰੀਅਲ ਅਸਟੇਟ ਦੇ ਸਾਈਨ ਬੋਰਡ ਨੂੰ ਨਾਪ ਲੈਂਦਾ ਹਾਂ ਜਿਹੜੇ ਕਿ ਉੱਥੇ ਕਾਫੀ ਲੰਮੇ ਅਰਸੇ ਤੋਂ ਲੱਗੇ ਹੋਏ ਨੇ। ਇਸ ਦਾ ਮਤਲਬ ਇਹ ਹੁੰਦਾ ਕਿ ਵੇਚਣ ਵਾਲਾ ਸੌਦਾ ਕਰਨ ਲਈ ਬਥੇਰਾ ਚਾਹਮੰਦ ਹੋਵੇਗਾ। ਮੈਂ ਜਾਂਦੇ ਹੋਏ ਟਰੱਕਾਂ ਨੂੰ ਵੀ ਦੇਖਦਾ ਰਹਿੰਦਾ ਤੇ ਆਉਂਦੇ ਹੋਇਆਂ ਉੱਤੇ ਵੀ ਨਜ਼ਰ ਲਾਈ ਰੱਖਦਾ। ਮੈਂ ਉਹਨਾਂ ਨੂੰ ਰੋਕ ਕੇ ਉਹਨਾਂ ਟਰੱਕ ਦੇ ਡਰਾਈਵਰਾਂ ਨਾਲ ਵੀ ਗੱਲਾਂ ਕਰਦਾ ਹਾਂ। ਮੈਂ ਡਾਕੀਏ ਨਾਲ ਵੀ ਗੱਲਾਂ ਕਰਦਾ ਹਾਂ। ਉਹਨਾਂ ਨੂੰ ਆਪਣੇ ਇਲਾਕੇ ਬਾਰੇ ਬੜੀ ਸ਼ਾਨਦਾਰ ਜਾਣਕਾਰੀ ਹੁੰਦੀ ਹੈ। ਮੈਂ ਇੱਕ ਮਾੜਾ ਇਲਾਕਾ ਲੱਭ ਲੈਂਦਾ ਹਾਂ, ਖਾਸ ਕਰਕੇ ਇਹੋ ਜਿਹਾ ਇਲਾਕਾ ਜਿੱਥੇ ਲੋਕ ਕਿਸੇ ਬੁਰੀ ਖ਼ਬਰ ਕਾਰਨ ਡਰੇ ਹੋਏ ਹੁੰਦੇ ਨੇ। ਮੈਂ ਉੱਥੇ ਸਾਲ ਵਿੱਚ ਕਈ ਵਾਰ ਇਹ ਦੇਖਣ ਲਈ ਚੱਕਰ ਲਾਉਂਦਾ ਹਾਂ ਕਿ ਸੁਧਾਰ ਦੇ ਚਿੰਨ੍ਹ ਕਿੱਥੇ ਨਜ਼ਰ ਆ ਰਹੇ ਨੇ। ਮੈਂ ਰਿਟੇਲਰਾਂ ਨਾਲ ਗੱਲਾਂ ਕਰਦਾ ਹਾਂ, ਖਾਸ ਕਰਕੇ ਨਵੇਂ ਦੁਕਾਨਦਾਰਾਂ ਨਾਲ, ਤੇ ਉਹਨਾਂ ਨੂੰ ਵੀ ਕੇਵਲ ਇਹ ਪੁੱਛਦਾ ਹਾਂ ਕਿ ਉਹ ਇਸ ਇਲਾਕੇ 'ਚ ਕਿਉਂ ਆਏ। ਇਸ ਦੇ ਲਈ ਮਹੀਨੇ ਵਿੱਚ ਕੁਝ ਮਿੰਟਾਂ ਦਾ ਸਮਾਂ ਦੇਣਾ ਪੈਂਦਾ। ਮੈਂ ਇਸ ਨੂੰ ਉਦੋਂ ਵੀ ਕਰਦਾ ਜਦੋਂ ਕਿ ਮੈਂ ਕਸਰਤ ਕਰ ਰਿਹਾ ਹੁੰਦਾ ਜਾਂ ਇਸੇ ਤਰ੍ਹਾਂ ਦਾ ਕੋਈ ਹੋਰ ਕੰਮ, ਜਿਵੇਂ ਕਿ ਸਟੋਰ ਵੱਲ ਆਉਣ ਜਾਣ ਦਾ ਕੰਮ। ਸਟਾਕ ਦੇ ਮਾਮਲੇ 'ਚ ਮੈਨੂੰ ਪੀਟਰ ਲਿੰਚ ਦੀ ਪੁਸਤਕ ਬੀਟਿੰਗ ਦੀ ਸਟਰੀਟ ਇਸ ਲਈ ਬੜੀ ਪਸੰਦ ਹੈ ਕਿਉਂਕਿ ਇਸ ਵਿੱਚ ਇਹੋ ਜਿਹੇ ਸਟਾਕ ਨੂੰ ਚੁਣਨ ਦਾ ਫਾਰਮੂਲਾ ਦਿੱਤਾ ਗਿਆ ਹੈ ਜਿਨ੍ਹਾਂ ਦੀ ਕੀਮਤ ਵਧਣ ਵਾਲੀ ਹੁੰਦੀ ਹੈ। ਮੈਂ ਇਹ ਪ੍ਰਾਪਤ ਕੀਤਾ ਕਿ ਕੀਮਤ ਵਧਣ ਦੇ ਸਿਧਾਂਤ ਹਰ ਥਾਂ 'ਤੇ ਇੱਕੋ ਜਿਹੇ ਹੀ ਹੁੰਦੇ ਹਨ, ਚਾਹੇ ਉਹ ਰੀਅਲ ਅਸਟੇਟ ਲਈ ਹੋਣ, ਸਟਾਕ ਦੇ ਲਈ ਹੋਣ, ਮਿਊਚੁਅਲ ਫੰਡ ਲਈ, ਨਵੇਂ ਪਾਲਤੂ ਕੁੱਤੇ ਲਈ, ਨਵੇਂ ਘਰ ਲਈ, ਨਵੇਂ ਜੀਵਨ ਸਾਥੀ ਲਈ ਜਾਂ ਫਿਰ ਨਵੀਂ ਕੋਈ ਵੀ ਚੀਜ਼ ਵਾਸਤੇ। ਪ੍ਰਕਿਰਿਆ ਤਕਰੀਬਨ ਉਹੀ ਰਹਿੰਦੀ ਹੈ। ਤੁਹਾਨੂੰ ਇਹ ਜਾਣਨ ਦੀ ਲੋੜ ਹੁੰਦੀ ਹੈ ਕਿ ਤੁਸੀਂ ਕਿਸ ਚੀਜ਼ ਦੀ ਤਲਾਸ਼ ਕਰ ਰਹੇ ਹੋ। ਇਸ ਤੋਂ ਬਾਅਦ ਤੁਹਾਨੂੰ ਉਸ ਚੀਜ਼ ਨੂੰ ਤਲਾਸ਼ਣਾ ਹੁੰਦਾ ਹੈ। ਗ੍ਰਾਹਕ ਹਮੇਸ਼ਾ ਗਰੀਬ ਕਿਉਂ ਰਹੇਗਾ? ਜਦੋਂ ਸੁਪਰਮਾਰਕੀਟ ਵਿੱਚ ਕੋਈ ਸੇਲ ਲੱਗਦੀ ਹੈ, ਜਿਵੇਂ ਟਾਇਲਟ ਪੇਪਰ ਦੀ, ਤਾਂ ਗ੍ਰਾਹਕ ਦੌੜ ਕੇ ਸਟਾਕ ਇਕੱਤਰ ਕਰ ਲੈਂਦੇ ਨੇ। ਜਦੋਂ ਸਟਾਕ ਮਾਰਕੀਟ ਵਿੱਚ ਸੇਲ ਲੱਗਦੀ ਹੈ, ਜਿਸ ਨੂੰ ਆਮ ਤੌਰ 'ਤੇ ਕ੍ਰੈਸ਼, ਉਤਾਰ ਜਾਂ ਸੁਧਾਰ ਕਿਹਾ ਜਾਂਦਾ ਹੈ, ਤਾਂ ਗ੍ਰਾਹਕ ਇਸ ਤੋਂ ਦੂਰ ਦੌੜ ਜਾਂਦੇ ਨੇ। ਜਦੋਂ ਸੁਪਰਮਾਰਕੀਟ ਆਪਣੀ ਕੀਮਤਾਂ ਵਧਾ ਦਿੰਦਾ ਹੈ, ਤਾਂ ਗ੍ਰਾਹਕ ਕਿਤੇ ਹੋਰ ਜਾ ਕੇ ਖਰੀਦਦਾਰੀ ਕਰਦਾ ਹੈ। ਜਦੋਂ ਸਟਾਕ ਮਾਰਕੀਟ ਆਪਣੀਆਂ ਕੀਮਤਾਂ ਵਧਾ ਦਿੰਦਾ, ਤਾਂ ਗ੍ਰਾਹਕ ਖਰੀਦਣਾ ਚਾਲੂ ਕਰ ਦਿੰਦਾ। ਸਹੀ ਥਾਵਾਂ 'ਤੇ ਲੱਭੋ। ਮੇਰੇ ਇੱਕ ਗੁਆਂਢੀ ਨੇ ਰੀਅਲ ਅਸਟੇਟ $1,00,000 ਵਿੱਚ ਖਰੀਦਿਆ। ਮੈਂ ਉਸ ਦੇ ਨਾਲ ਉਹੋ ਜਿਹਾ $5,000 ਦਾ ਖਰੀਦਿਆ। ਉਸ ਨੇ ਮੈਨੂੰ ਦੱਸਿਆ ਕਿ ਉਹ ਕੀਮਤਾਂ ਦੇ ਵਧਣ ਦਾ ਇੰਤਜ਼ਾਰ ਕਰ ਰਿਹਾ ਹੈ। ਮੈਂ ਉਸ ਨੂੰ ਆਖਿਆ ਕਿ ਮੁਨਾਫ਼ਾ ਖਰੀਦਣ ਵੇਲੇ ਹੁੰਦਾ ਹੈ, ਨਾ ਕਿ ਵੇਚਣ ਵੇਲੇ। ਉਸ ਨੇ ਇੱਕ ਇਹੋ ਜਿਹੇ ਰੀਅਲ ਅਸਟੇਟ ਬ੍ਰੋਕਰ ਨੂੰ ਚੁਣਿਆ ਜਿਸ ਕੋਲ ਆਪਣੀ ਕੋਈ ਪ੍ਰਾਪਰਟੀ ਨਹੀਂ ਸੀ। ਮੈਂ ਇੱਕ ਬੈਂਕ ਦੇ ਫੋਰਕਲੋਜ਼ਰ ਡਿਪਾਰਟਮੈਂਟ ਦੀ ਸਹਾਇਤਾ ਲਈ ਸੀ। ਮੈਂ ਇੱਕ ਕਲਾਸ ਵਿੱਚ $500 ਦੀ ਫੀਸ ਦੇ ਕੇ ਇਹ ਸਿੱਖਿਆ ਸੀ ਇਹ ਕਿਵੇਂ ਕੀਤਾ ਜਾ ਸਕਦਾ ਹੈ। ਮੇਰੇ ਗੁਆਂਢੀ ਦਾ ਵਿਚਾਰ ਸੀ ਕਿ ਰੀਅਲ ਅਸਟੇਟ 'ਚ ਪੈਸਾ ਲਾਉਣ ਦੀ ਕਲਾਸ ਲਈ $500 ਦੀ ਫੀਸ ਬੜੀ ਮਹਿੰਗੀ ਹੈ। ਉਸ ਨੇ ਕਿਹਾ ਕਿ ਉਸ ਦੇ ਕੋਲ ਨਾ ਤਾਂ ਇੰਨੇ ਪੈਸੇ ਹਨ ਤੇ ਨਾ ਹੀ ਸਮਾਂ, ਇਸ ਲਈ ਹੁਣ ਉਹ ਕੀਮਤਾਂ ਵਧਣ ਦਾ ਇੰਤਜ਼ਾਰ ਕਰ ਰਿਹਾ ਹੈ।
ਮੈਂ ਪਹਿਲਾਂ ਤਾਂ ਉਹਨਾਂ ਲੋਕਾਂ ਦੀ ਤਲਾਸ਼ ਕਰਦਾ ਹਾਂ ਜਿਹੜੇ ਕਿ ਖਰੀਦਣਾ ਚਾਹੁੰਦੇ ਨੇ, ਫਿਰ ਮੈਂ ਉਸ ਵਿਅਕਤੀ ਦੀ ਤਲਾਸ਼ ਕਰਦਾ ਜੋ ਵੇਚਣਾ ਚਾਹੁੰਦਾ। ਮੇਰਾ ਇੱਕ ਦੋਸਤ ਇੱਕ ਪਲਾਟ ਲੱਭ ਰਿਹਾ ਸੀ। ਉਸ ਦੇ ਕੋਲ ਪੈਸੇ ਸਨ, ਪਰ ਉਸ ਕੋਲ ਸਮਾਂ ਨਹੀਂ ਸੀ। ਮੈਂ ਵੀ ਲੱਭਣਾ ਸ਼ੁਰੂ ਕਰ ਦਿੱਤਾ। ਮੈਨੂੰ ਮੇਰੇ ਆਪਣੇ ਦੋਸਤ ਦੀ ਲੋੜ ਤੋਂ ਵੱਧ ਇੱਕ ਵੱਡਾ ਜ਼ਮੀਨ ਦਾ ਟੁਕੜਾ ਮਿਲ ਗਿਆ। ਮੈਂ ਇਸ ਨੂੰ ਇੱਕ ਵਿਕਲਪ ਦੇ ਨਾਲ ਜੋੜ ਦਿੱਤਾ। ਆਪਣੇ ਦੋਸਤ ਨੂੰ ਫੋਨ ਕੀਤਾ ਤੇ ਉਸ ਨੂੰ ਇਸ ਦਾ ਆਫਰ ਦਿੱਤਾ। ਉਸ ਨੂੰ ਜ਼ਮੀਨ ਦਾ ਇੱਕ ਛੋਟਾ ਟੁਕੜਾ ਚਾਹੀਦਾ ਸੀ, ਇਸ ਲਈ ਮੈਂ ਉਸ ਦੀ ਲੋੜ ਦਾ ਟੁਕੜਾ ਉਸ ਨੂੰ ਵੇਚ ਦਿੱਤਾ ਤੇ ਬਾਕੀ ਜ਼ਮੀਨ ਖਰੀਦ ਲਈ। ਜ਼ਮੀਨ ਦਾ ਬਾਕੀ ਬਚਿਆ ਹੋਇਆ ਟੁਕੜਾ ਮੈਂ ਮੁਫਤ ਵਿੱਚ ਆਪਣੇ ਕੋਲ ਰੱਖ ਲਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਇੱਕ ਖਰੀਦੋ ਅਤੇ ਉਸ ਨੂੰ ਟੁਕੜਿਆਂ ਵਿੱਚ ਵੰਡ ਦਿਓ। ਜ਼ਿਆਦਾਤਰ ਲੋਕ ਆਪਣੀ ਹੈਸੀਅਤ ਮੁਤਾਬਿਕ ਸਮਾਨ ਦੀ ਭਾਲ ਕਰਦੇ ਹਨ, ਇਸ ਲਈ ਉਹ ਘੱਟ ਸਮਾਨ ਦੀ ਜ਼ਿਆਦਾ ਕੀਮਤ ਚੁਕਾਉਂਦੇ ਨੇ। ਛੋਟੇ ਵਿਚਾਰਾਂ ਵਾਲੇ ਲੋਕਾਂ ਨੂੰ ਵੱਡੇ ਮੌਕੇ ਨਹੀਂ ਮਿਲਦੇ। ਇਸ ਲਈ ਜੇਕਰ ਤੁਸੀਂ ਜ਼ਿਆਦਾ ਅਮੀਰ ਬਣਨਾ ਚਾਹੁੰਦੇ ਹੋ ਤਾਂ ਪਹਿਲਾਂ ਵੱਡੇ ਵਿਚਾਰਾਂ ਨੂੰ ਸੋਚਣਾ ਆਰੰਭ ਕਰ ਲਓ। ਦੁਕਾਨਦਾਰ ਜ਼ਿਆਦਾਤਰ ਸਮਾਨ ਖਰੀਦਣ ਵਾਲਿਆਂ ਨੂੰ ਡਿਸਕਾਊਂਟ ਦਿੰਦੇ ਹਨ ਅਤੇ ਉਹ ਕੇਵਲ ਇਸ ਕਰਕੇ ਕਰਦੇ ਨੇ ਕਿਉਂਕਿ ਜ਼ਿਆਦਾਤਰ ਵਪਾਰੀ ਜ਼ਿਆਦਾ ਖਰਚ ਕਰਨ ਵਾਲਿਆਂ ਨੂੰ ਪਸੰਦ ਕਰਦੇ ਨੇ। ਜੇਕਰ ਤੁਸੀਂ ਘੱਟ ਵੀ ਖਰਚ ਕਰਦੇ ਹੋ ਤਾਂ ਵੀ ਤੁਹਾਨੂੰ ਹਮੇਸ਼ਾ ਵੱਡੇ ਵਿਚਾਰਾਂ ਨੂੰ ਹੀ ਸੋਚਣਾ ਚਾਹੀਦਾ। ਜਦੋਂ ਮੇਰੀ ਕੰਪਨੀ ਨੇ ਕੰਪਿਊਟਰ ਖਰੀਦਣੇ ਸਨ ਤਾਂ ਮੈਂ ਆਪਣੇ ਬਹੁਤ ਸਾਰੇ ਦੋਸਤਾਂ ਨੂੰ ਫੋਨ ਕਰਕੇ ਪੁੱਛਿਆ ਕਿ ਉਹਨਾਂ ਨੂੰ ਕੰਪਿਊਟਰ ਖਰੀਦਣੇ ਨੇ। ਅਸੀਂ ਸਾਰੇ ਮਿਲ ਕੇ ਕਈ ਡੀਲਰਾਂ ਕੋਲ ਗਏ ਤੇ ਇੱਕ ਬਹੁਤ ਵਧੀਆ ਸੌਦਾ ਕਰ ਲਿਆ, ਕਿਉਂਕਿ ਸਾਨੂੰ ਬਹੁਤ ਸਾਰੇ ਕੰਪਿਊਟਰ ਖਰੀਦਣੇ ਸਨ। ਮੈਂ ਇਸ ਤਰ੍ਹਾਂ ਹੀ ਸ਼ੇਅਰ ਖਰੀਦਣ ਵੇਲੇ ਕੀਤਾ। ਛੋਟੇ ਲੋਕ ਹਮੇਸ਼ਾ ਛੋਟੇ ਹੀ ਰਹਿਣਗੇ ਕਿਉਂਕਿ ਉਹਨਾਂ ਦੀ ਸੋਚ ਛੋਟੀ ਹੈ। ਜਾਂ ਤਾਂ ਇਕੱਲਿਆਂ ਹੀ ਕੰਮ ਕਰੋ ਜਾਂ ਫਿਰ ਕੰਮ ਕਰੋ ਹੀ ਨਾ। ਇਤਿਹਾਸ ਤੋਂ ਸਿੱਖੋ। ਸਟਾਕ ਐਕਸਚੇਂਜ ਦੀ ਸਾਰੀ ਵੱਡੀਆਂ ਕੰਪਨੀਆਂ ਦੀ ਸ਼ੁਰੂਆਤ ਛੋਟੀ ਕੰਪਨੀਆਂ ਤੋਂ ਸ਼ੁਰੂ ਹੁੰਦੀ ਹੈ। ਕਰਨਲ ਸੈਂਡਰਸ ਉਦੋਂ ਤੱਕ ਅਮੀਰ ਨਹੀਂ ਹੋਏ ਸਨ ਜਦੋਂ ਤੱਕ ਕਿ ਉਹ 60 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣਾ ਸਾਰਾ ਕੁਝ ਨਹੀਂ ਗਵਾ ਦਿੱਤਾ। ਬਿਲ ਗੇਟਸ 30 ਸਾਲ ਤੋਂ ਵੀ ਘੱਟ ਉਮਰ 'ਚ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਵਿੱਚੋਂ ਇੱਕ ਹੈ। ਉਦਮਸ਼ੀਲਤਾ ਹਮੇਸ਼ਾ ਆਲਸੀਪਨ ਨੂੰ ਹਰਾ ਦਿੰਦੀ ਹੈ। ਮੌਕਾ ਪਹਿਚਾਨਣ ਲਈ ਕੇਵਲ ਕੁਝ ਹੀ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਮੈਂ ਹਮੇਸ਼ਾ ਹੀ ਕਰਦਾ ਆਇਆ ਹਾਂ ਤੇ ਹੁਣ ਵੀ ਕਰ ਰਿਹਾ। ਇਹਨਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਸ਼ਬਦ ਹੈ ਕੀਤਾ ਤੇ ਕਰਿਆ। ਜਿਵੇਂ ਇੱਕ ਪੁਸਤਕ ਵਿੱਚ ਕਈ ਵਾਰੀ ਦੁਹਰਾਇਆ ਜਾ ਚੁੱਕਿਆ ਹੈ, ਸੰਪਤੀ ਦੇ ਇਨਾਮ ਨੂੰ ਹਾਸਲ ਕਰਨ ਲਈ ਪਹਿਲਾਂ ਤੁਹਾਨੂੰ ਕਾਰਜਸ਼ੀਲ ਹੋਣਾ ਪਵੇਗਾ। ਚੰਗਾ ਫਿਰ ਕੰਮ ਵਿੱਚ ਜੁਟ ਜਾਓ, ਇਸੇ ਪਲ ਤੇ ਹੁਣੀ। ਕਿਤਾਬ ਇੱਥੇ ਖਤਮ ਹੁੰਦੀ ਹੈ। ਤੁਹਾਡਾ ਮੇਰੀ ਕਿਤਾਬ ਦੇ ਨਾਲ ਸਾਥ ਦੇਣ ਦਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਦੇ ਨਾਲ ਬਣੇ ਰਹੋ। ਬਹੁਤ ਜਲਦ ਤੁਹਾਡੇ ਕੰਮ ਦੀ ਇੱਕ ਚੰਗੀ ਬੁੱਕ ਲੈ ਕੇ ਹਾਜ਼ਰ ਹੋਵਾਂਗਾ। ਸਤਿ ਸ਼੍ਰੀ।